ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਉਹਨਾਂ ਨੂੰ ਤਨਖਾਹ ਲਾਈ ਗਈ ਹੈ, ਜੋ ਸੇਵਾ ਲਾਈ ਗਈ ਹੈ, ਉਹ ਆਪਣੀ ਸੇਵਾ ਪਵਿੱਤਰ ਸ੍ਰੀ ਦਰਬਾਰ ਸਾਹਿਬ ਦੇ ਹਦੂਦ ਦੇ ਵਿੱਚ ਨਿਭਾ ਰਹੇ ਨੇ। ਔਰ ਉਹ ਸੇਵਾ ਨਿਭਾਉਂਦਿਆਂ ਉਹਨਾਂ ਦੇ ਉੱਤੇ ਅੱਜ ਕਿਸੇ ਕੋਝੀ ਮਾਨਸਿਕਤਾ ਵਾਲੇ ਵਿਅਕਤੀ ਨੇ ਉਹਨਾਂ ਤੇ ਕਾਤਲਾਨਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਮਾਲਕ ਨੇ ਆਪ ਹੱਥ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੱਖਿਆ ਕੀਤੀ ਹੈ, ਕਿਉਂਕਿ ਉਹ ਗੁਰੂ ਦੀ ਸ਼ਰਨ 'ਚ ਬੈਠੇ ਆ। ਗੁਰੂ ਦੀ ਸ਼ਰਨ 'ਚ ਬੈਠਿਆਂ ਨੂੰ ਗੁਰੂ ਆਪ ਸਹਾਈ ਹੋ ਕੇ ਰੱਖਿਆ ਕਰਦਾ ਹੈ। ਔਰ ਜਿੱਥੇ ਮੈਂ ਸ਼੍ਰੀ ਅਕਾਲ ਪੁਰਖ ਦਾ, ਵਾਹਿਗੁਰੂ ਦਾ ਧੰਨਵਾਦੀ ਹਾਂ, ਉਹਨਾਂ ਨੇ ਆਪ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੱਖਿਆ ਕੀਤੀ ਹੈ, ਉੱਥੇ ਇਸ ਹੋਏ ਹਮਲੇ ਦੀ ਭਰਪੂਰ ਨਿੰਦਾ ਕਰਦਾ, ਨਿਖੇਧੀ ਕਰਦਾ ਕਿ ਸਾਡੀ ਕਿਹੋ ਜਿਹੀ ਮਾਨਸਿਕਤਾ ਬਣਦੀ ਜਾਂਦੀ ਆ ਸਿੱਖ ਕੌਮ ਦੀ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸ੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਦਰ ਤੇ ਬੁਲਾ ਕੇ, ਦੋਸ਼ੀਆਂ 'ਚ ਖੜ੍ਹੇ ਕਰਕੇ, ਸਾਰੇ ਹੀ ਬਾਕੀ ਲੀਡਰ ਸਾਹਿਬਾਨ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਧਾਰਮਿਕ ਸਜ਼ਾ ਲਾਈ ਹੈ, ਜੋ ਸਾਡੀ ਸਿੱਖੀ ਦੀ ਪਰੰਪਰਾ ਔਰ ਸਾਡੀ ਮਰਿਆਦਾ ਹੈ। ਤੇ ਉਸ ਮਰਿਆਦਾ ਨੂੰ ਉਹ ਸੇਵਾ ਵਜੋਂ ਨਿਭਾ ਰਹੇ ਆ, ਤੇ ਉਹਦੇ ਬਾਵਜੂਦ ਵੀ ਕੁਝ ਸੋਚਾਂ ਇਹੋ ਜਿਹੀਆਂ ਨੇ ਜਿਹੜੀਆਂ ਹਲੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਮੁਨਕਰ ਹੋ ਕੇ ਆਪਣੇ ਮਨ ਦੇ ਨਾਲ ਫੈਸਲੇ ਕਰਨਾ ਚਾਹੁੰਦੇ ਆ। ਮੈਂ ਇਸ ਵਰਤਾਰੇ ਦੀ ਭਰਪੂਰ ਨਿੰਦਾ ਕਰਦਾ ਤੇ ਦੋਹੀਂ ਹੱਥ ਜੋੜ ਕੇ ਸਿੱਖ ਕੌਮ ਨੂੰ, ਪੰਜਾਬ ਨੂੰ, ਸਿੱਖ ਜਗਤ ਨੂੰ ਅਪੀਲ ਕਰਦਾ ਕਿ ਇਹੋ ਜਿਹੀਆਂ ਗਲਤ ਘਟਨਾਵਾਂ ਤੋਂ ਸੁਚੇਤ ਰਿਹਾ ਜਾਵੇ। ਇਹ ਪੰਜਾਬ ਦੇ ਅਮਨ ਕਾਨੂੰਨ ਨੂੰ ਲਾਬੂ ਲਾਉਣ ਦੀਆਂ ਘਟਨਾਵਾਂ ਨੇ, ਇਹਨਾਂ ਤੋਂ ਗੁਰੇਜ਼ ਕੀਤਾ ਹੀ ਚੰਗਾ ਹੈ। ਔਰ ਇੱਕ ਵਾਰੀ ਫਿਰ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।